ਦੁਨੀਆਂ ਨੂੰ ਤਾਰਦੇ ਹੋਏ ਗੁਰੂ ਨਾਨਕ ਸਾਹਿਬ ਜੀ ਨਾਲ ਉਹਨਾਂ ਦੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਇੱਕ ਜਗ੍ਹਾ ਤੇ ਪਹੁੰਚੇ ਆ ਜਿੱਥੇ ਬਹੁਤ ਸਾਰੇ ਦਰਖਤ ਹਨ ਭਾਈ ਮਰਦਾਨਾ ਜੀ ਕਹਿਣ ਲੱਗੇ ਬਾਬਾ ਇਹ ਸਭ ਕੁਝ ਦੇਖ ਕੇ ਮੇਰੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋ ਗਿਆ ਵੀ ਮੈਂ ਧਰਤੀਆਂ ਤਾਂ ਬਹੁਤ ਦੇਖੀਆਂ ਨੇ ਆਪ ਜੀ ਨਾਲ ਉਦਾਸੀਆਂ ਦੇ ਦੌਰਾਨ ਪਰ ਬਾਬਾ ਜੀ ਐਡੀ ਕਾਲੀ ਧਰਤੀ ਐਡੀ ਕਾਲੀ ਧਰਤੀ ਮੈਂ ਅੱਜ ਤੱਕ ਨਹੀਂ ਦੇਖੀ ਮਹਾਰਾਜ ਜੀ ਡਰ ਗਿਆ ਲੱਗਦਾ ਆਪਾਂ ਇੱਥੋਂ ਚੱਲੀਏ ਸਤਗੁਰੂ ਮਹਾਰਾਜ ਕਹਿਣ ਲੱਗੇ ਭਾਈ ਮਰਦਾਨਾ ਜੀ ਫਿਕਰ ਨਾ ਕਰੋ ਇਹ ਧਰਤੀ ਤੇ ਪਤਾ ਕਿਹਦਾ ਰਾਜ ਆ ਕਿਸੇ ਰਾਜੇ ਦਾ ਰਾਜ ਨਹੀਂ ਇੱਕ ਕੀੜੀ ਦਾ ਰਾਜ ਹੈ ਇੱਕ ਕੀੜੀ ਦਾ ਭਾਈ ਮਰਦਾਨਾ ਜੀ ਬੜੇ ਹੈਰਾਨ ਹੋ ਗਏ ਕਹਿੰਦੇ ਬਾਬਾ ਜੀ ਅੱਜ ਤੱਕ ਮੈਂ ਰਾਜਿਆਂ ਦਾ ਰਾਜ ਤਾਂ ਸੁਣਿਆ ਬਾਦਸ਼ਾਹਾਂ ਦਾ ਕਿਸੇ ਜਗ੍ਹਾ ਉੱਪਰ ਕੀੜੀ ਦਾ ਰਾਜ ਹੋ ਸਕਦਾ ਇਨ੍ਹਾਂ ਕੀੜੀਆਂ ਦਾ ਜਿਹੜੀਆਂ ਪੈਰ ਥੱਲੇ ਆ ਕੇ ਮਰਦੇ ਮਹਾਰਾਜ ਨੇ ਆਖਿਆ ਜੇ ਰੱਬ ਚਾਵੇ ਸਭ ਕੁਝ ਹੋ ਸਕਦਾ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ ਜੇ ਰੱਬ ਚਾਵੇ ਇੱਕ ਨਿੱਕੀ ਜੀ ਕੀੜੀ ਨੂੰ ਕੀੜੇ ਨੂੰ ਤਖਤ ਤੇ ਬਿਠਾ ਦਿੰਦਾ ਤੇ ਉਹਦੇ ਤੋਂ ਲੱਖਾਂ ਬੰਦਿਆਂ ਦਾ ਲਸ਼ਕਰ ਸਵਾਹ ਕਰ ਦਿੰਦਾ ਐਹੋ ਜੀ ਸ਼ਕਤੀ ਆ ਰੱਬ ਦੇ ਵਿੱਚ ਜੀ ਨੂੰ ਦੇ ਦੇਵੇ ਰੱਬ ਚਾਵੇ ਕੀ ਨਹੀਂ ਕਰ ਸਕਦਾ ਸਿੰਘਾਂ ਬਾਜਾਂ ਚਰਗਾਂ ਕੂਈਆਂ ਇਨ੍ਹਾਂ ਖਵਾਲੇ ਕਾ ਸ਼ੇਰਾਂ ਤੋਂ ਬਾਜਾਂ ਤੋਂ ਇੱਲਾਂ ਤੋਂ ਇਨ੍ਹਾਂ ਤੋਂ ਸਾਹਿਬ ਚਾਵੇ ਕਾ ਖਵਾ ਦਿੰਦਾ ਤੇ ਜਿਹੜੇ ਕਾ ਖਾਂਦੇ ਆ ਉਹਨਾਂ ਤੋਂ ਮਾਸ ਖਵਾ ਦਿੰਦਾ ਉਹਨਾਂ ਨੂੰ ਇਸ ਤਰ੍ਹਾਂ ਦੀ ਕਲਾ ਵਰਤ ਜਾਂਦੀ ਆ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਮੈਨੂੰ ਦੱਸੋ ਇੱਥੇ ਕਿਵੇਂ ਕੀੜੀ ਦਾ ਰਾਜ ਆ ਬੜੀ ਉਤਸੁਕਤਾਮੰਦ ਦੇ ਵਿੱਚ ਪੈਦਾ ਹੋ ਰਹੀ ਆ ਬਾਬੇ ਨੇ ਆਖਿਆ ਚਲੋ ਫਿਰ ਅੱਗੇ ਚੱਲੀਏ ਥੋੜਾ ਅੱਗੇ ਵਧੇ ਆ ਕਾਲੇ ਰੰਗ ਦੀ ਧਰਤੀ ਆ ਜੀ ਤੇ ਮਹਾਰਾਜ ਕਹਿਣ ਲੱਗੇ ਦੇਖੋ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਅਸਲ ਵਿੱਚ ਗੱਲ ਇਹ ਆ ਇੱਥੇ ਹੈਗਾ ਕੀੜੀ ਦਾ ਰਾਜ ਕੀੜੀ ਦਾ ਰਾਜ ਇਉਂ ਹੈ ਜੇ ਕੋਈ ਪੰਛੀ ਵੀ ਇੱਥੇ ਆ ਜਾਏ ਪੰਛੀ ਦਾ ਬੱਚਾ ਵੀ ਆ ਜਾਏ ਇਹ ਖਾ ਜਾਂਦੀਆਂ ਨੇ ਪਰ ਭਾਈ ਸਾਹਿਬ ਜੀ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਕਿਉਂ ਡਰਨ ਦੀ ਲੋੜ ਨਹੀਂ ਕਿਉਂਕਿ ਤੁਹਾਡੇ ਨੇੜੇ ਕੋਈ ਵੀ ਨਹੀਂ ਆਵੇਗਾ ਜਿਹੜੇ ਰੱਬ ਦੇ ਪਿਆਰੇ ਬਾਣੀ ਪੜਦੇ ਆ ਉਹਨਾਂ ਦੇ ਨੇੜੇ ਉਹਨਾਂ ਦਾ ਵਾਲ ਨਹੀਂ ਵਿੰਗਾ ਹੁੰਦਾ ਵਿਚਕਰਤਾਪੁਰਖ ਖਲੋਵਾ ਵਾਲ ਨਾ ਵਿੰਗਾ ਹੋਆ ਪਰ ਹਾਂ ਇਹ ਕੀੜੀਆਂ ਦੂਜਿਆਂ ਨੂੰ ਛੱਡਦੀਆਂ ਨਹੀਂ ਇਹਨਾਂ ਦੇ ਨੇੜੇ ਤੇੜੇ ਕੋਈ ਵੀ ਡਰਦਾ ਮਾਰਾ ਆਉਂਦਾ ਨਹੀਂ ਤੇ ਭਾਈ ਮਰਦਾਨਾ ਜੀ ਕਹਿੰਦੇ ਸੱਚੇ ਪਾਤਸ਼ਾ ਕੀ ਪਹਿਲਾਂ ਇੱਥੇ ਕੋਈ ਆਇਆ ਇਹ ਦੇਸ਼ ਵਿੱਚ ਇਲਾਕੇ ਵਿੱਚ ਆਪਾਂ ਆਏ ਆ ਮੈਨੂੰ ਨਹੀਂ ਲੱਗਦਾ ਪਹਿਲਾਂ ਕੋਈ ਆਇਆ ਹੋਵੇਗਾ ਮਹਾਰਾਜ ਕਹਿੰਦੇ ਆਇਆ ਸੀ ਮਰਦਾਨਿਆਂ ਇੱਕ ਸਮੇਂ ਇੱਥੇ ਇੱਕ ਰਾਜਾ ਆਇਆ ਸੀ ਪਰ ਉਹ ਰਾਜਾ ਏਡਾ ਬਲੀ ਸੀ ਉਹਦੇ ਕੋਲ ਵੱਡੀ ਫੌਜ ਸੀ ਬਹੁਤ ਵੱਡੀ ਸੈਨਾ ਲੈ ਕੇ ਇੱਥੇ ਆਇਆ ਸੀ ਉਹਨੇ ਇੱਥੇ ਚੜ੍ਹਾਈ ਕੀਤੀ ਸੀ ਕਈ ਮੁਲਕਾਂ ਨੂੰ ਜਿੱਤਦਾ ਜਿੱਤਦਾ ਇੱਕ ਕੀੜੀ ਦੇ ਰਾਜ ਵਿੱਚ ਇੱਥੇ ਆ ਗਿਆ ਇਸ ਇਲਾਕੇ ਵਿੱਚ ਆ ਗਿਆ ਜਿਹਨੂੰ ਤੂੰ ਅੱਜ ਕਾਲੀ ਧਰਤੀ ਕਹਿ ਰਹਿਆ ਇਹ ਕਾਲੀ ਧਰਤੀ ਵਿੱਚ ਜਦੋਂ ਆਇਆ ਤੇ ਰਾਜੇ ਨੂੰ ਅੱਗੋਂ ਮਿਲੀ ਆ ਕੀੜੀ ਮਿਲੀ ਤੇ ਆਖਣ ਲੱਗੀ اے ਰਾਜਾ ਪਹਿਲੀ ਗੱਲ ਤਾਂ ਇਹ ਆ ਇਹ ਸਾਡੀ ਨਗਰੀ ਆ ਇਹ ਸਾਡਾ ਰਾਜ ਆ ਹੋਵੇਂਗਾ ਤੂੰ ਰਾਜਾ ਆਪਣੇ ਤਖਤਾਂ ਦਾ ਮਾਲਕ ਹੋਵੇਂਗਾ ਆਪਦੇ ਰਾਜ ਦਾ ਇੱਥੋਂ ਸਾਡੀ ਹੱਦ ਸ਼ੁਰੂ ਹੁੰਦੀ ਆ ਇੱਥੋਂ ਚੱਲਿਆ ਜਾ ਜੇ ਤੂੰ ਇਹ ਦੇਸ਼ ਵਿੱਚੋਂ ਨਹੀਂ ਜਾਣਾ ਚਾਹੁੰਦਾ ਤਾਂ ਮੇਰੀ ਆਗਿਆ ਮੰਨ ਮੇਰਾ ਕਹਿਣਾ ਮੰਨਣਾ ਪਵੇਗਾ ਮੇਰਾ ਗੁਲਾਮ ਬਣ ਕੇ ਰਹਿਣਾ ਪਵੇਗਾ ਰਾਜਾ ਹੱਸਿਆ ਰਾਜਾ ਕਹਿਣ ਲੱਗਾ ਕੀੜੀ ਇੱਕ ਮੈਨੂੰ ਸਲਾਹਾਂ ਦੇ ਰਹੀ ਆ ਜਿਹਦੇ ਕੋਲ ਏਡੀ ਵੱਡੀ ਸੈਨਾ ਚਾਵੇਂ ਪੈਰਾਂ ਥੱਲੇ ਆ ਕੇ ਤੈਨੂੰ ਹੁਣੇ ਮਸਲ ਕੇ ਰੱਖ ਦੇਮਾ ਮੇਰੇ ਅੱਗੇ ਤੇਰੀ ਕੀ ਔਕਾਤ ਆ ਰਾਜੇ ਨੇ ਹੰਕਾਰ ਵਿੱਚ ਆ ਕੇ ਇਹ ਬਚਨ ਆਖੇ ਸੀ ਹੁਣ ਜਦੋਂ ਰਾਜੇ ਨੇ ਆਪਣੀ ਗੱਲ ਕਹਿ ਦਿੱਤੀ ਆ ਕਿਉਂਕਿ ਰਾਜੇ ਨੂੰ ਬਹੁਤ ਮਾਣ ਆ ਉਹਦੇ ਕੋਲ ਵੱਡੀ ਸੈਨਾ ਕੀੜੀ ਉਹਦੇ ਅੱਗੇ ਕੀ ਆ ਕੀੜੀ ਉਹਦੇ ਅੱਗੇ ਕੁਝ ਵੀ ਨਹੀਂ ਤਾਂ ਕੀੜੀ ਕਹਿਣ ਲੱਗੀ ਤੈਨੂੰ ਰਾਜ ਭਾਗ ਛੱਡ ਕੇ ਜਾਣਾ ਪਵੇਗਾ ਨਹੀਂ ਇੱਕ ਸ਼ਰਤ ਆ ਮੇਰੇ ਨਾਲ ਚੱਲ ਤੇ ਸਾਡੀ ਦਿੱਤੀ ਰੋਟੀ ਖਾ ਰਾਜਾ ਕਹਿਣ ਲੱਗਾ ਇਹ ਨਹੀਂ ਹੋ ਸਕਦਾ ਮੈਂ ਤੇਰੇ ਨਾਲ ਯੁੱਧ ਕਰਾਂਗਾ ਹੁਣੇ ਤੈਨੂੰ ਸਾਰੀਆਂ ਕੀੜੀਆਂ ਜਿੰਨੀਆਂ ਵੀ ਆ ਮਸਲ ਕੇ ਰੱਖ ਦਿਆਂਗਾ ਉਦੋਂ ਬਾਬੇ ਨੇ ਆਖਿਆ ਭਾਈ ਮਰਦਾਨਾ ਜੀ ਫਿਰ ਉਹ ਰਾਜੇ ਨੇ ਕੀ ਕੀਤਾ ਆਪਦੀ ਸੈਨਾ ਨੂੰ ਹੁਕਮ ਕੀਤਾ ਸਾਰੀ ਸੈਨਾ ਆਈ ਉਹਨਾਂ ਨੇ ਰਲ ਕੇ ਕੀੜੀਆਂ ਨੂੰ ਲਤਾੜਨਾ ਮਾਰਨਾ ਸ਼ੁਰੂ ਕਰ ਦਿੱਤਾ ਕੀੜੀਆਂ ਉਸੇ ਵਕਤ ਪਤਾਲ ਦੇ ਵਿੱਚ ਚਲੀਆਂ ਗਈਆਂ ਪਤਾਲ ਵਿੱਚ ਜਾ ਕੇ ਉਹਨਾਂ ਨੇ ਪਤਾ ਕੀ ਕੀਤਾ ਭਾਈ ਮਰਦਾਨਾ ਜੀ ਕਹਿੰਦੇ ਬਾਬਾ ਜੀ ਕੀੜੀਆਂ ਪਤਾਲ ਵਿੱਚ ਗਈਆਂ ਉਹਨਾਂ ਨੇ ਅੱਗੋਂ ਕੀ ਕੀਤਾ ਹੋਵੇਗਾ ਕਿਸੇ ਖੋਡ ਵਿੱਚ ਲੁਕ ਗਈਆਂ ਹੋਣਗੀਆਂ ਬਾਬੇ ਨੇ ਆਖਿਆ ਨਹੀਂ ਉਹ ਨਹੀਂ ਡਰੀਆਂ ਉਹਨਾਂ ਨੇ ਜ਼ਹਿਰ ਲੈ ਕੇ ਜਾਂਦਾ ਉੱਥੋਂ ਪਤਾਲ ਚੋਂ ਕੱਢ ਕੇ ਉਹਨ ਹਰ ਇੱਕ ਕੀੜੀ ਦੇ ਪਾਸ ਜ਼ਹਿਰ ਸੀ ਉਹ ਜਿੰਨੇ ਵੀ ਸਿਪਾਹੀ ਸੀ ਉਹਨਾਂ ਦੇ ਸਰੀਰ ਉੱਪਰ ਉਹਨਾਂ ਨੇ ਆ ਕੇ ਲਾ ਦਿੱਤਾ ਸਾਰੇ ਸਰੀਰਾਂ ਉੱਪਰ ਚੜ ਗਈਆਂ ਕੀੜੀਆਂ ਇੰਨੀਆਂ ਜ਼ਿਆਦਾ ਗਿਣਤੀ ਵਿੱਚ ਕੀੜੀਆਂ ਹੀ ਕੀੜੀਆਂ ਸੀ ਕਿ ਜਦੋਂ ਜ਼ਹਿਰ ਲਾ ਦਿੱਤਾ ਜ਼ਹਿਰ ਲੱਗਦੇ ਅਨਸਾਰ ਇੰਨਾ ਜ਼ਹਿਰੀਲਾ ਜ਼ਹਿਰ ਸੀ ਉਹ ਰਾਜੇ ਦੀ ਜਿਹੜੀ ਸਾਰੀ ਸੈਨਾ ਸੀ ਉਹਦੇ ਸਿਪਾਹੀ ਮਰ ਮਰ ਕੇ ਡਿੱਗਣ ਲੱਗੇ ਆ ਕਿੰਨੀ ਸੈਨਾ ਸੀ ਉਹਦੇ ਪਾਸ ਇੱਕ ਇੱਕ ਕਰਕੇ ਯੋਧੇ ਉਹਦੇ ਵੱਡੇ ਵੱਡੇ ਬਲੀ ਸੂਰਮੇ ਡੱਗ ਰਹੇ ਧਰਤੀ ਤੇ ਰਾਜਾ ਦੇਖ ਕੇ ਹੈਰਾਨ ਰਹਿ ਗਿਆ ਇਹ ਕੀ ਹੋ ਰਿਹਾ ਮੈਂ ਤਾਂ ਸੋਚਿਆ ਸੀ ਮੈਂ ਕੀੜੀਆਂ ਨੂੰ ਲਤਾੜ ਦੂੰਗਾ ਮਾਰ ਦੂੰਗਾ ਪਰ ਇਹ ਕੀੜੇ ਨੇ ਤਾਂ ਮੇਰੇ ਲਸ਼ਕਰ ਨੂੰ ਹੀ ਢੇਰੀ ਕਰਕੇ ਰੱਖ ਦਿੱਤਾ ਫੇਰ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਕਹਿਣ ਲੱਗੇ ਸਤਿਗੁਰੂ ਜੀ ਰਾਜੇ ਦਾ ਕੀ ਬਣਿਆ ਅੱਗੇ ਕੀ ਰਾਜੇ ਨਾਲ ਹੋਈ ਆ ਇੱਥੇ ਦੱਸੋ ਜੀ ਸੁਣ ਸੁਣ ਕੇ ਬੜਾ ਇਹਨਾਂ ਕੀੜੀਆਂ ਤੋਂ ਡਰ ਗਿਆ ਭੈ ਜਾ ਲੱਗ ਰਿਹਾ ਤੇ ਬਾਬੇ ਨੇ ਆਖਿਆ ਕਹਿਣ ਲੱਗੇ ਉਹ ਰਾਜਾ ਰਾਜਾ ਜਿਹੜਾ ਸੀ ਬਹੁਤ ਉਦਾਸ ਹੋ ਗਿਆ ਇਨੀ ਸੈਨਾ ਉਹਦੀ ਮਾਰੀ ਗਈ ਹੱਥ ਜੋੜ ਕੇ ਕੀੜੀ ਅੱਗੇ ਬਹੁਤ ਜ਼ਿਆਦਾ ਦਇਆ ਆ ਗਈ ਦਿਲ ਦੇ ਵਿੱਚ ਕਰਸ ਦੀ ਭਾਵਨਾ ਆ ਗਈ ਡਰ ਵੀ ਗਿਆ ਆਖਿਆ ਜੋ ਤੁਸੀਂ ਆਖੂਂਗੀਆਂ ਮੈਂ ਕਰਾਂਗਾ ਕੀੜੀ ਨੂੰ ਆਖਿਆ ਜਿਹੜੀ ਉਹ ਸੁਲਤਾਨ ਕੀੜੀ ਸੀ ਉਹਨਾਂ ਦੀ ਤੇ ਤੁਸੀਂ ਮੈਨੂੰ ਆਗਿਆ ਕਰੋ ਪਰ ਇਹਨਾਂ ਕਰ ਦਿਓ ਇਹ ਮਰੇ ਹੋਏ ਮੇਰੀ ਫੌਜ ਨੂੰ ਜ਼ਿੰਦਾ ਕਰ ਦਿਓ ਐਡਾ ਵੱਡਾ ਘਾਟਾ ਮੇਰੇ ਤੋਂ ਸਹਿ ਨਹੀਂ ਹੋਣਾ ਕੀੜੀ ਨੇ ਆਖਿਆ ਸਭ ਕੁਝ ਹੋ ਜਾਵੇਗਾ ਪਰ ਤੈਨੂੰ ਸਾਡੇ ਨਾਲ ਚੱਲ ਕੇ ਪ੍ਰਸ਼ਾਦਾ ਉਹ ਰੋਟੀ ਜਿਹੜੀ ਆ ਖਾਣੀ ਪਵੇਗੀ ਰਾਜੇ ਨੇ ਆਖਿਆ ਕੋਈ ਗੱਲ ਨਹੀਂ ਪਰ ਪਹਿਲਾਂ ਤੁਸੀਂ ਇਹਨਾਂ ਨੂੰ ਜੀਵਤ ਕਰ ਦਿਓ ਮੈਂ ਜਾਣਦਾ ਤੁਹਾਡੇ ਵਿੱਚ ਕਲਾ ਹੈ ਜੇ ਤੁਸੀਂ ਮਾਰ ਸਕਦੀਆਂ ਹੋ ਇਹਨੂੰ ਲੱਗਦਾ ਤੁਸੀਂ ਜੀਵਾਲ ਵੀ ਸਕਦੀਆਂ ਹੋ ਜਿੰਦਾ ਵੀ ਕਰ ਸਕਦੀਆਂ ਸੁਲਤਾਨ ਕੀੜੀ ਨੇ ਦੂਜੀਆਂ ਕੀੜੀਆਂ ਨੂੰ ਹੁਕਮ ਕੀਤਾ ਪਤਾਲ ਚ ਗਈਆਂ ਜਿੱਥੇ ਜ਼ਹਿਰ ਸੀ ਉਹਦੇ ਨਾਲ ਹੀ ਸਾਹ ਸੰਗ ਜੀ ਥੱਲੇ ਜ਼ਮੀਨ ਦੇ ਵਿੱਚ ਪਤਾਲ ਦੇ ਵਿੱਚ ਅੰਮ੍ਰਿਤ ਵੀ ਸੀਗਾ ਅੰਮ੍ਰਿਤ ਕੱਢ ਕੇ ਲਿਆਈਆਂ ਲਿਆਂਦਾ ਜਿਹਨੂੰ ਜਿਹਦੇ ਤੇ ਲਾਉਣ ਅੰਮ੍ਰਿਤ ਉਹ ਉੱਟ ਕੇ ਸਪਾਹੀ ਖੜਾ ਹੋ ਜੇ ਜਿਹਦੇ ਨਾਲ ਸ਼ੂਣ ਇਸੇ ਤਰ੍ਹਾਂ ਸਾਰੀ ਮਰੀ ਫੌਜ ਉੱਟ ਕੇ ਖੜੀ ਹੋ ਗਈ ਰਾਜਾ ਦੇਖ ਕੇ ਹੈਰਾਨ ਰਹਿ ਗਿਆ ਪਰਮੇਸ਼ਰ ਦੀ ਆਗਿਆ ਹੋਈ ਰਾਜਾ ਕਹਿੰਦਾ ਹੁਣ ਮੈਂ ਤੁਹਾਡਾ ਗੁਲਾਮ ਹੀ ਹਾਂ ਇੱਕ ਤਰ੍ਹਾਂ ਦਾ ਦੱਸੋ ਕੀ ਕਰਨਾ ਕੀੜੀ ਕਹਿੰਦੀ ਰੋਟੀ ਖਾਣ ਚੱਲੋ ਸਾਡੇ ਨਾਲ ਉਹ ਜਿਵੇਂ ਤੂੰ ਚੱਲਣਾ ਪਵੇਗਾ ਹੁਕਮ ਨਹੀਂ ਮੰਨੋਗੇ ਸਜ਼ਾ ਮਿਲੇਗੀ ਹੁਣ ਇਹ ਸਜ਼ਾ ਜਿਹੜੀ ਮਿਲੇਗੀ ਪਹਿਲਾਂ ਵੀ ਮਿਲ ਚੁੱਕੀ ਆ ਹੁਣ ਬਚਨ ਮੰਨਣਾ ਪੈਣਾ ਰਾਜਾ ਕੀ ਕਰਦਾ ਡਰਦਾ ਸੀ ਫਿਰ ਚਲਿਆ ਗਿਆ ਕੀੜੀ ਦੇ ਨਾਲ ਉੱਥੇ ਰੋਟੀ ਖਾਣ ਵਾਸਤੇ ਸਾਰੇ ਲਸ਼ਕਰ ਨੂੰ ਵੀ ਨਾਲ ਲੈ ਗਿਆ ਰਾਜਾ ਉਹਦੀ ਵੱਡੀ ਫੌਜ ਸੈਨਾ ਸਾਰੇ ਰੋਟੀ ਖਾ ਕੇ ਰੱਜ ਗਿਆ ਪਰ ਜਿਹੜੀ ਰਾਜੇ ਨੂੰ ਰੋਟੀ ਮਿਲੀ ਸੀ ਉਹ ਠੰਡੀ ਸੀ ਚਰਕੀ ਮਠਿਆਈ ਸੀ ਹੋਰ ਜਿਹੜਾ ਘੋੜਿਆਂ ਨੂੰ ਘਾਹ ਮਿਲਿਆ ਤੇ ਜਿੰਨਾ ਵੀ ਕੁਝ ਮਿਲਿਆ ਕਿੱਥੇ ਆ ਹੋਇਆ ਮਿਲਿਆ ਸਭ ਕੁਝ ਤੇ ਰਾਜੇ ਨੇ ਕੀੜੀ ਨੂੰ ਪੁੱਛਿਆ ਵੀ ਕੀੜੀ ਸੁਲਤਾਨਾ ਤੂੰ ਇੱਥੋਂ ਦੀ ਇੱਕ ਗੱਲ ਸੁਣ ਸਾਨੂੰ ਜੋ ਕੁਝ ਖਾਣ ਨੂੰ ਮਿਲਿਆ ਇਹ ਠੰਡਾ ਵਾ ਘੋੜਿਆਂ ਨੂੰ ਜੋ ਕੁਝ ਮਿਲਿਆ ਉਹ ਚੱਬਿਆ ਹੋਇਆ ਇਹ ਗੱਲ ਕੀ ਇਹਦੇ ਪਿਛੇ ਰਾਜ ਕੀ ਆ ਭਾਈ ਮਰਦਾਨਾ ਜੀ ਕਹਿਣ ਲੱਗੇ ਸੱਚੇ ਪਾਤਸ਼ਾਹ ਜੀ ਇਹਦਾ ਮਤਲਬ ਇਹ ਤਾਂ ਨਹੀਂ ਕਿਤੇ ਕਿ ਉੱਥੇ ਪਹਿਲਾਂ ਕੋਈ ਫੌਜ ਆਈ ਹੋਵੇ ਹੋਰ ਤੇ ਮਹਾਰਾਜ ਕਹਿੰਦੇ ਭਾਈ ਮਰਦਾਨਾ ਜੀ ਉਹ ਕੀੜੀ ਦੀ ਸਾਰੀ ਗੱਲ ਸੁਣ ਕੇ ਤੁਹਾਨੂੰ ਸਮਝ ਲੱਗੇਗੀ ਕੀ ਗੱਲ ਹੋਈ ਆ ਕਿਹੜੀ ਕਹਿਣ ਲੱਗੀ ਸੁਣੋ ਰਾਜਨ ਤੁਸੀਂ ਕੱਲੇ ਇੱਥੇ ਨਹੀਂ ਆਏ ਅੱਗੇ ਵੀ ਇੱਕ ਰਾਜਾ ਇੱਥੇ ਆ ਚੁੱਕਾ ਉਹਨੂੰ ਵੀ ਅਸੀਂ ਰੋਟੀ ਕੀਤੀ ਸੀ ਉਹ ਤੇਰੇ ਕੋਲ ਤਾਂ ਏਡੀਕ ਫੌਜ ਹੈ ਨਾ ਜਿਹਦਾ ਤੂੰ ਮਾਣ ਕਰਦਾ ਉਹ ਇਦੋਂ ਵੀ ਵੱਡੀ ਫੌਜ ਲੈ ਕੇ ਆਇਆ ਸੀ ਅਸੀਂ ਉਹਨਾਂ ਨੂੰ ਰੋਟੀ ਕੀਤੀ ਤੇ ਉਹਦਾ ਜੋ ਕੁਝ ਬਚ ਗਿਆ ਉਹ ਅੱਜ ਤੇਰੀ ਫੌਜ ਨੂੰ ਤੇਰੇ ਘੋੜਿਆਂ ਨੂੰ ਤੇ ਤੈਨੂੰ ਸ਼ਿਕਾਰ ਰਹੀਆਂ ਤੇ ਰਾਜਾ ਬੜਾ ਹੈਰਾਨ ਹੋ ਗਿਆ ਉੱਟ ਕੇ ਜਦੋਂ ਦੇਖਣ ਲੱਗਾ ਰਾਜਾ ਕੀੜੀਆਂ ਦੇ ਕੋਠੇ ਭਰੇ ਪਏ ਅਨਾਜ ਦੇ ਨਾਲ ਬਹੁਤ ਜ਼ਿਆਦਾ ਰਾਜਾ ਹੰਕਾਰੀ ਸੀ ਵੀ ਮੇਰੇ ਵਰਗਾ ਦੁਨੀਆ ਤੇ ਕੋਈ ਰਾਜਾ ਹੀ ਨਹੀਂ ਹੋਣਾ ਜੋ ਮੈਂ ਕਰਦਾ ਅਜੇ ਤੱਕ ਕਿਸੇ ਨੇ ਕੀਤਾ ਹੀ ਨਹੀਂ ਹੋਣਾ ਏਡੀ ਵੱਡੀ ਫੌਜ ਕਿਸੇ ਕੋਲ ਹੋਣੀ ਨਹੀਂ ਰਾਜੇ ਦਾ ਹੰਕਾਰ ਦੂਰ ਹੋ ਗਿਆ ਕਹਿੰਦਾ ਇਹ ਧਰਤੀ ਤੇ ਐਸੇ ਐਸੇ ਰਾਜੇ ਹੋਏ ਆ ਮੈਂ ਕੀ ਚੀਜ਼ ਆ ਸਤਿਗੁਰ ਦੀ ਬਾਣੀ ਦਾ ਬਚਨ ਆ ਨਾ ਸਾਧ ਸੰਗਤ ਜੀ RAM ਗयो ਰਾਵਣ ਗयो ਯਾਕੋਬ ਉਹ ਪਰਿਵਾਰ ਕਹੋ ਨਾਨਕ ਥਿਰ ਕਸ਼ ਨਹੀਂ ਸਪਨੇ ਜਿਓ ਸੰਸਾਰ ਵੱਡੀਆਂ ਵੱਡੀਆਂ ਹਸਤੀਆਂ ਮਟਾਈਆਂ ਗਈਆਂ ਨੇ ਆ ਮੌਤ ਵਾਲੇ ਘਾੜ ਤੋਂ ਲੰਗਾਈਆਂ ਗਈਆਂ ਨੇ ਰਾਮ ਗयो 라ਵਣ ਗयो ਜਾਕੋਬਹ ਪਰਿਵਾਰ ਐਡੇ ਵੱਡੇ ਵਲੀ 라ਵਣ ਵਰਗੇ ਨਹੀਂ ਰਹੇ ਜਿਹਦਾ ਐਡਾ ਵੱਡਾ ਟੱਬਰ ਸੀ 1 ਲੱਖ ਪੁੱਤ ਸਵਾ ਲੱਖ ਨਾਤੀ ਕਹੋ ਨਾਨਕ ਥਿਰ ਕਸ਼ ਨਹੀਂ ਸੁਪਨੇ ਜਿਓ ਸੰਸਾਰ ਇਹ ਸੁਪਨਾ ਹੀ ਆ ਦੁਨੀਆ ਤੇ ਫਿਰ ਰਾਜਾ ਸੋਚਦਾ ਕਿ ਮੈਂ ਤਾਂ ਐਵੇਂ ਹੰਕਾਰ ਕਰਦਾ ਰਿਆ ਮੈਂ ਤਾਂ ਐਵੇਂ ਅਭਿਮਾਨ ਕੀਤਾ ਇੱਡੇ ਵੱਡੇ ਵੱਡੇ ਰਾਜੇ ਹੋ ਚੁੱਕੇ ਆ ਤੇ ਜਾ ਚੁੱਕੇ ਆ ਮੇਰੇ ਨਾਲੋਂ ਤਾਂ ਇੱਕ ਕੀੜੀ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਆ ਮੇਰੀ ਕੀ ਹਸਤੀ ਆ ਮੈਂ ਕੀ ਚੀਜ਼ ਆ ਇਹਨਾਂ ਅੱਗੇ ਕੀੜੀ ਨੇ ਫਿਰ ਸਮਝਾਇਆ ਕਹਿਣ ਲੱਗੀਆਂ ਸਾਡੇ ਵਿੱਚ ਵੀ ਕੋਈ ਸ਼ਕਤੀ ਨਹੀਂ ਰਾਜਨ ਸੁਣੋ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ ਇਹ ਤਾਂ ਸਾਡੇ ਵਿੱਚ ਜਿਹੜੀ ਸ਼ਕਤੀ ਆ ਤੇ ਦੇਖੋ ਏਡੀ ਸ਼ਕਤੀ ਆ ਕਿ ਰੱਬ ਜੇ ਸਾਨੂੰ ਸ਼ਕਤੀ ਦੇ ਦੇਵੇ ਅਸੀਂ ਇੱਕ ਇਨਸਾਨ ਨੂੰ ਖਤਮ ਕਰ ਸਕਦੀਆਂ ਹਾਥੀ ਨੂੰ ਖਤਮ ਕਰ ਸਕਦੀ ਇੱਕ ਕੀੜੀ ਸਾਥ ਸੰਗਤ ਜੀ